ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤਸਵੀਰ ਅਤੇ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ ਨਾਲ ਚੱਲ ਰਹੀ ਹੈ, ਇਹ ਨਵਾਂ ਹੀ ਕੰਮ ਜਿਹੜਾ ਆ ਇਹ ਰਵਿਦਾਸੀਏ ਭਾਈਚਾਰੇ ਵੱਲੋਂ ਕੀਤਾ ਜਾ ਰਿਹਾ ਆ। ਸਾਡੀ ਸਾਰੀ ਜ਼ਿੰਦਗੀ ਦੇ ਵਿੱਚ ਕਦੀ ਵੀ ਇੱਦਾਂ ਦੇਖਣ ਨੂੰ ਨਹੀਂ ਆਇਆ ਕਿ ਕਿਸੇ ਨੇ ਭਗਤ ਰਵਿਦਾਸ ਜੀ ਦੀ ਤਸਵੀਰ ਰੱਖ ਕੇ ਲਾਵਾਂ ਕੀਤੀਆਂ ਹੋਣ, ਭਾਵ ਕਿ ਵਿਆਹ ਕੀਤਾ ਹੋਵੇ। ਇਹ ਭਗਤ ਰਵਿਦਾਸ ਦਾ ਕੋਈ ਸਿਧਾਂਤ ਨਹੀਂ ਹੈ, ਨਾ ਉਹ ਲਿਖ ਕੇ ਗਏ ਹੈ। ਉਹਨਾਂ ਦੀ ਬਾਣੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆ, ਬਰਾਬਰ ਦਾ ਦਰਜਾ ਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜੋ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਬਾਣੀ ਨਿਰੰਕਾਰ ਆ, ਬਾਣੀ ਗੁਰੂ ਹੈ। ਜੇ ਭਗਤ ਰਵਿਦਾਸ ਜੀ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਆ, ਤੇ ਫਿਰ ਉਹ ਭਗਤ ਜਿਹੜੇ ਹੈ ਉਹ ਗੁਰੂ ਰੂਪ ਹੋ ਕਰਕੇ, ਬਾਣੀ ਗੁਰੂ ਹੈ ਤੇ ਗੁਰੂ ਬਣ ਕੇ, ਗੁਰੂ ਰੂਪ ਹੋ ਕੇ ਉਪਦੇਸ਼ ਕਰ ਰਹੇ ਹੈ। ਤੇ ਜਿੰਨੇ ਵੀ ਰਵਿਦਾਸੀਏ ਭਾਈਚਾਰੇ ਨੂੰ ਸੰਬੰਧ ਰੱਖਦੇ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਰੇ ਹੀ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਪਰ ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਕਿਹੜੇ ਲੋਕ ਆ, ਇਹਨਾਂ ਦੀ ਸਮਝ, ਇਹਨਾਂ ਦੀ ਅਕਲ ਜਿਹੜੀ ਹੈ, ਪਹਿਲਾਂ ਬਾਣੀ ਅਲੱਗ ਕਰ ਲੈਣੀ, ਫਿਰ ਸਿਰਫ ਇੱਕ ਈਰਖਾ ਵਸ ਹੋ ਕੇ ਜਾਂ ਇਹ ਆਪ ਹੀ ਆਪਣੇ ਮਨ ਵਿੱਚ ਬਣਾ ਲੈਣੀ। ਹਾਂ, ਹੋ ਸਕਦਾ ਕਈ ਥਾਵਾਂ ਤੇ ਇੱਦਾਂ ਦੀਆਂ ਗੱਲਾਂ ਹੁੰਦੀਆਂ ਹੋਣ ਜਾਂ ਕਈ ਇੱਦਾਂ ਹੰਕਾਰੀ ਲੋਕ ਜਿਹੜੇ ਆ, ਜਾਤ ਦੇ ਅਭਿਮਾਨੀ ਲੋਕ ਜਿਹੜੇ ਆ ਉਹ ਕਰਦੇ ਹੋਣਗੇ, ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਭਗਤ ਰਵਿਦਾਸ ਜੀ ਦੀ ਜਿਹੜੀ ਤਸਵੀਰ ਰੱਖ ਕੇ ਤੇ ਲਾਵਾਂ ਕਰਨ ਲੱਗ ਪਓ। ਇਹ ਸਿਧਾਂਤ ਨਹੀਂ ਹੈ। ਸੋ ਇਹ ਜਿਹੜੀ ਵੀਡੀਓ ਸਾਹਮਣੇ ਆਈ ਹੈ, ਇਹ ਬਿਲਕੁਲ ਹੀ ਭਗਤ ਰਵਿਦਾਸ ਦੇ ਸਿਧਾਂਤ ਤੋਂ, ਭਗਤ ਬਾਣੀ ਤੋਂ ਬਿਲਕੁਲ ਉਲਟ ਆ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ। ਭਾਵੇਂ ਉਹ ਦਲਿਤ ਭਾਈਚਾਰਾ ਹੋਵੇ, ਭਾਵੇਂ ਉਹ ਰਵਿਦਾਸੀਆ ਭਾਈਚਾਰਾ ਹੋਵੇ, ਕਿਸੇ ਵੀ ਵਰਗ ਦਾ ਜੋ ਪ੍ਰਾਣੀ ਹੈ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੁੰਦਾ ਆ ਤੇ ਸਤਿਗੁਰ ਨੂੰ ਆਪਣਾ ਗੁਰੂ ਮੰਨਦਾ ਆ, ਤੇ ਉਹ ਸੂਹੀ ਰਾਗ ਦੇ ਵਿੱਚ ਲਿਖੀਆਂ ਹੋਈਆਂ ਲਾਵਾਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਕੀਤੀਆਂ ਆ। ਉਹਨਾਂ ਨੂੰ ਪੜ੍ਹ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੌਗਿਰਦ ਚਾਰ ਲਾਵਾਂ ਜਿਹੜੀਆਂ ਪੜ੍ਹੀਆਂ ਜਾਂਦੀਆਂ, ਤੇ ਵਿਆਹ ਦੀ ਜਿਹੜੀ ਮਰਿਆਦਾ ਆ, ਉਹ ਫੇਰ ਹੀ ਵਿਆਹ ਮੰਨਿਆ ਜਾਂਦਾ ਆ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਰ ਲਾਵਾਂ ਆਲੇ ਦੁਆਲੇ ਕੀਤੀਆਂ ਜਾਣ। ਇਹ ਆਪਣੀ ਮੱਤ ਦੇ ਨਾਲ, ਜੋ ਕਿ ਕਿਤੇ ਵੀ ਭਗਤ ਰਵਿਦਾਸ ਨੇ ਕਿਤੇ ਵੀ ਇੱਦਾਂ ਨਹੀਂ ਲਿਖਿਆ ਕਿ ਮੇਰੀ ਫੋਟੋ ਦੁਆਲੇ ਤੁਸੀਂ ਲਾਵਾਂ ਕਰ ਲੈਣੀਆਂ। ਕਿਤੇ ਵੀ ਕੋਈ ਪ੍ਰੂਫ ਦਿਖਾ ਦਿਓ ਕਿ ਕਿਤੇ ਲਿਖਿਆ ਹੋਵੇ, ਕਿਤੇ ਬਾਣੀ 'ਚ ਲਿਖਿਆ ਹੋਵੇ ਜਾਂ ਕਿਸੇ ਹੋਰ ਗ੍ਰੰਥ ਵਿੱਚ ਲਿਖਿਆ ਹੋਵੇ ਕਿ ਹਾਂ ਤੁਸੀਂ ਇੱਦਾਂ ਕਰ ਸਕਦੇ ਹੋ, ਤੇ ਉਹ ਜਿਹੜਾ ਵਿਆਹ ਆ ਉਹ ਪ੍ਰਮਾਣਿਤ ਆ।
ਜਿਹੜੇ ਬ੍ਰਾਹਮਣਵਾਦੀ ਲੋਕਾਂ ਨੇ ਇਹ ਜਿਹੜੀਆਂ ਰੀਤਾਂ ਜੋ ਆਲੇ ਦੁਆਲੇ ਕਿਸੇ ਜੰਡ ਦੇ ਜਾਂ ਕਿਸੇ ਹੋਰ ਰੁੱਖ ਦੇ ਆਲੇ ਦੁਆਲੇ ਲਾਵਾਂ ਕਰ ਲੈਣੀਆਂ ਜਾਂ ਅਗਨੀ ਦੇ ਆਲੇ ਦੁਆਲੇ ਲਾਵਾਂ ਕਰਨੀਆਂ ਜਾਂ ਹੋਰ ਜਿਹੜੀਆਂ ਇੱਦਾਂ ਦੀਆਂ ਮਰਿਆਦਾਵਾਂ ਬ੍ਰਾਹਮਣਵਾਦ ਵੱਲੋਂ ਜਿਹੜੀਆਂ ਬਣਾਈਆਂ ਗਈਆਂ ਆ ਮਰਿਆਦਾਵਾਂ, ਉਹ ਮਰਿਆਦਾ ਜਿਹੜੀ ਹੈਗੀ ਆ, ਉਹ ਬੰਦੇ ਜਿਹੜੇ ਬੰਦੇ ਦਲਿਤ ਭਾਈਚਾਰੇ ਨੂੰ, ਰਵਿਦਾਸੀਆ ਭਾਈਚਾਰਾ ਜਾਂ ਹੋਰ ਜਿਨ੍ਹਾਂ ਨੂੰ ਅਸੀਂ ਨੀਵੇਂ ਵਰਗ ਦੇ ਲੋਕ ਕਹਿ ਦਿੰਦੇ ਹਾਂ, ਹਾਲਾਂਕਿ ਉਹ ਸਤਿਗੁਰ ਨੂੰ, ਧੰਨ ਗੁਰੂ ਗ੍ਰੰਥ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਜਾਂ ਪਰਮਾਤਮਾ ਵਿੱਚ ਵਿਸ਼ਵਾਸ ਰੱਖਣ ਵਾਲੇ ਕੋਈ ਵੀ ਮਨੁੱਖ ਜਿਹੜਾ ਆ ਇੱਦਾਂ ਨਹੀਂ ਹੈ ਵੀ ਉਹ ਬੰਦਾ ਜਿਹੜਾ ਆ ਉਹ ਜਾਤ ਕਰਕੇ ਨੀਵਾਂ ਆ। ਬੰਦੇ ਦੇ ਕਰਮ ਜਿਹੜੇ ਹੁੰਦੇ ਆ, ਜਿੱਦਾਂ ਦਾ ਬੰਦਾ ਕਰਮ ਬੀਜਦਾ ਆ, ਉਹਦੇ ਮੁਤਾਬਕ ਹੀ ਉਹਨੂੰ ਸੱਦਿਆ ਜਾਂਦਾ ਹੈ। ਜੇ ਬੰਦਾ ਚੋਰ ਹੈਗਾ ਆ, ਜੇ ਚੋਰੀ ਕਰਦਾ ਆ, ਤੇ ਉਹ ਭਾਵੇਂ ਜੱਟ ਹੋਵੇ, ਭਾਵੇਂ ਉਹ ਬ੍ਰਾਹਮਣ ਹੋਵੇ, ਚਾਹੇ ਉਹ ਸੈਣੀ ਹੋਵੇ, ਉਹਨੂੰ ਚੋਰ ਹੀ ਕਿਹਾ ਜਾਂਦਾ। ਜੇ ਉਹ ਕੋਈ ਧੋਖਾ ਕਰਦਾ, ਉਹਨੂੰ ਧੋਖੇਬਾਜ਼ ਕਿਹਾ ਜਾਂਦਾ। ਜੇ ਉਹ ਬੰਦਾ ਜੇ ਬੇਈਮਾਨੀ ਕਰਦਾ ਤੇ ਉਹਨੂੰ ਬੇਈਮਾਨ ਸੱਦਿਆ ਜਾਂਦਾ, ਉਹ ਕਿਸੇ ਵੀ ਵਰਗ ਦੇ ਵਿੱਚ ਉਹਦਾ ਜਨਮ ਹੋਇਆ ਹੋਵੇ। ਸੋ ਇਹ ਜਿਹੜੀ ਗੱਲ ਆਪਣੇ ਆਪ ਹੀ ਬਣਾ ਲੈਣੀ ਤੇ ਗੁਰੂ ਸਾਹਿਬ ਨੂੰ ਛੱਡ ਕੇ ਤੇ ਇੱਦਾਂ ਲਾਵਾਂ ਕਰਨੀਆਂ, ਇਹ ਬਿਲਕੁਲ ਜਿਹੜਾ ਹੈਗਾ ਆ ਭਗਤ ਰਵਿਦਾਸ ਜੀ ਦੇ ਸਿਧਾਂਤ ਤੋਂ ਉਲਟ ਆ। ਬਹੁਤਾਤ ਦੇ ਵਿੱਚ ਰਵਿਦਾਸੀਆ ਭਾਈਚਾਰੇ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਇਹ ਜੋ ਜੱਟ ਆ ਜਾਂ ਸੈਣੀ ਹੈ ਜਾਂ ਲੁਬਾਣੇ ਆ, ਜਿਹੜੇ ਆਪਣੇ ਆਪ ਨੂੰ ਜਾਤ ਅਭਿਮਾਨੀ ਜਾਂ ਸਮਝਦੇ ਆ ਜਾਂ ਆਪਣੇ ਆਪ ਨੂੰ ਕੁਛ ਸਮਝਦੇ ਹੈ, ਤੇ ਉਹ ਜਿਹੜੇ ਹੈ ਦਲਿਤ ਭਾਈਚਾਰੇ ਨੂੰ, ਰਵਿਦਾਸੀਆ ਭਾਈਚਾਰੇ ਨੂੰ ਲਾਗੇ ਨਹੀਂ ਆਉਣ ਦਿੰਦੇ, ਜਾਂ ਇਹ ਕਹਿ ਲਓ ਕਿ ਇਹ ਬੰਦੇ ਜਿਹੜੇ ਆ ਸਾਨੂੰ ਵੱਖਰਾ ਸਮਝਦੇ ਆ। ਇੱਦਾਂ ਦੀ ਕੋਈ ਵੀ ਗੱਲ ਨਹੀਂ। ਹਾਂ, ਜਿਹੜੇ ਹੋਣਗੇ ਉਹ ਸਿੱਖ ਨਹੀਂ, ਉਹ ਗੁਰੂ ਦੇ ਮੰਨਣ ਵਾਲੇ ਨਹੀਂ, ਉਹ ਗੁਰੂ ਦੇ ਸਿਧਾਂਤ ਤੇ ਚੱਲਣ ਵਾਲੇ ਨਹੀਂ। ਜਿਹੜਾ ਗੁਰੂ ਕਾ ਸਿੱਖ ਹੋਊਗਾ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨੂਗਾ, ਉਹ ਕਦੇ ਵੀ ਭੇਦ ਭਾਵ ਨਹੀਂ ਕਰਦਾ, ਨਾ ਜਾਤੀ ਅਭਿਮਾਨ ਕਰਦਾ, ਨਾ ਉਹ ਕਿਸੇ ਦੇ ਨਾਲ ਕੋਈ ਇੱਦਾਂ ਦੀ ਮਨ ਵਿੱਚ ਗੱਲ ਰੱਖਦਾ ਹੈ ਕਿ ਹਾਂ ਇਹ ਦਲਿਤ ਵਿੱਚੋਂ ਹੈ ਜਾਂ ਰਵਿਦਾਸੀਆ ਭਾਈਚਾਰੇ ਦੇ ਵਿੱਚੋਂ। ਰਵਿਦਾਸੀਆ ਭਾਈਚਾਰੇ ਵੱਲੋਂ ਜਾਂ ਦਲਿਤ ਭਾਈਚਾਰੇ ਵੱਲੋਂ ਇੱਦਾਂ ਇਹ ਗੱਲ ਕੀਤੀ ਜਾਂਦੀ ਹੈ ਕਿ ਇਹ ਭਗਤ ਰਵਿਦਾਸ ਨੂੰ ਭਗਤ ਕਹਿੰਦੇ ਆ, ਗੁਰੂ ਨਹੀਂ ਕਹਿੰਦੇ। ਪਹਿਲੀ ਗੱਲ ਤੇ ਇਹ ਹੈ, ਜਦੋਂ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਤੇ ਉਹ ਗੁਰੂ ਰੂਪ ਹੋ ਕਰਕੇ ਵਿਚਰ ਰਹੇ ਹੈ ਤੇ ਉਪਦੇਸ਼ ਜਿਹੜਾ ਆ ਉਹ ਕਰ ਰਹੇ ਹੈ। ਦੂਜੀ ਗੱਲ ਜਿਹੜੀ ਹੈਗੀ ਹੈ, ਭਗਤ ਭਗਤ ਕਰ ਵੱਜਿਆ ਚੌਂ ਯੁੱਗਾਂ 'ਚ ਚਮਰੇਟਾ। ਉਹਨਾਂ ਦੀ ਜਿਹੜੀ ਪ੍ਰਭਤਾ ਆ, ਜਿਹੜੀ ਉਹਨਾਂ ਦੀ ਮਹਿਮਾ ਆ, ਭਗਤ ਕਰਕੇ ਹੋਈ ਹੈ। ਸਾਰੇ ਸੰਸਾਰ ਦੇ ਵਿੱਚ ਉਹ ਜੋ ਜਾਣੇ ਜਾਂਦੇ ਹੈ, ਉਹ ਭਗਤ ਕਰਕੇ ਜਾਣੇ ਜਾਂਦੇ ਹੈ। ਇਸ ਕਰਕੇ ਬਾਣੀ ਵਿੱਚ ਵੀ ਇਹ ਲਿਖਿਆ ਆ ਵੀ ਭਗਤ ਭਗਤ ਕਰ ਵੱਜਿਆ, ਵੀ ਸਾਰੇ ਸੰਸਾਰ ਦੇ ਵਿੱਚ ਉਹਨਾਂ ਦੀ ਮਹਿਮਾ ਭਗਤ ਕਰਕੇ ਵੱਜੀ ਹੈ, ਤੇ ਇਸ ਕਰਕੇ ਭਗਤ ਉਹਨਾਂ ਨੂੰ ਕਿਹਾ ਜਾਂਦਾ। ਬਾਕੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦਸਾਂ ਪਾਤਸ਼ਾਹੀਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਹਾਲਾਂਕਿ ਉਹ ਇੱਕੋ ਹੀ ਜੋਤ ਸੀ। ਹੁਣ ਉੱਥੇ ਵੀ ਇਹ ਲਿਖਿਆ ਜਾਂਦਾ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਜਿਹੜੀ ਬਾਣੀ ਆ, ਉੱਥੇ ਉਹ ਹਾਲਾਂਕਿ ਇੱਕੋ ਹੀ ਜੋਤ ਹੈ, ਜੋਤ ਉਹਾ ਜਾਤ ਸਾਹ ਸਾਹ ਕਾਇਆ ਫਿਰ ਪਲਟੀਐ। ਤੇ ਫਿਰ ਉੱਥੇ ਵੀ ਚਾਹੇ ਆਪਾਂ ਕਹੀਏ ਵੀ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਫਰਕ ਤੇ ਕੋਈ ਹੈ ਨਹੀਂ, ਉਹੀ ਹੈ, ਪਰ ਉੱਥੇ ਲਿਖਿਆ ਜਾਂਦਾ ਕਿਉਂਕਿ ਉਹ ਜਿਹੜੇ ਮੁਖਾਰਬਿੰਦ ਤੋਂ ਜਿਹੜੀ ਬਾਣੀ ਆਈ ਹੈ, ਜਿਸ ਤਰ੍ਹਾਂ ਪਰਮਾਤਮਾ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜਿਸ ਤਰ੍ਹਾਂ ਬਾਣੀ ਆਈ ਹੈ ਉਹਨੂੰ ਉਸੇ ਤਰੀਕੇ ਨਾਲ ਉਸ ਗੁਰੂ ਸਾਹਿਬਾਨਾਂ ਦੇ ਮੁਖਾਰਬਿੰਦ ਤੋਂ ਜਿੱਦਾਂ ਆਈ ਹੈ ਉਸੇ ਤਰੀਕੇ ਨਾਲ ਉਹ ਲਿਖੀ ਗਈ ਹੈ। ਇਸੇ ਤਰ੍ਹਾਂ ਭਗਤ ਬਾਣੀ ਜਿੱਦਾਂ ਆਈ ਹੈ, ਭਗਤਾਂ ਦੀ ਬਾਣੀ, ਇਸੇ ਕਰਕੇ ਉਹਨਾਂ ਨੂੰ ਭਗਤ ਲਿਖਿਆ ਗਿਆ ਤੇ ਭਗਤ ਤਾਂ ਹੀ ਕਿਹਾ ਜਾਂਦਾ। ਹਾਲਾਂਕਿ ਉਹ ਇਕੱਲੇ ਗੁਰੂ ਰੂਪ ਹੋ ਕਰਕੇ ਨਹੀਂ, ਉਹ ਰੱਬ ਬਣ ਗਏ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹੀ। ਜਲ ਤੇ ਉਪਜਤ ਤਰੰਗ ਜਿਉ ਜਲ ਹੀ ਬਿਖੈ ਸਮਾਇਓ। ਰੱਬ ਬਣ ਕੇ ਉਹ ਰੱਬ ਵਿੱਚ ਸਮਾ ਗਏ। ਉਹ ਗੁਰੂ ਰੂਪ ਹੋ ਕਰਕੇ ਉਪਦੇਸ਼ ਕਰ ਰਹੇ ਆ ਬਾਣੀ ਦੇ ਵਿੱਚ। ਇਹ ਗੱਲ ਕਹਿਣੀ ਹੀ ਥੋਥੀ ਲੱਗਦੀ ਹੈ। ਸੋ ਬੜੀ ਇਹ ਜਿਹੜੀ ਅਚੰਭੇ ਵਾਲੀ ਗੱਲ ਹੈ ਕਿ ਇਹ ਗੱਲ ਕਰਦੇ ਕਿਉਂ ਆ, ਇਹ ਗੱਲ ਹੋਣੀ ਨਹੀਂ ਚਾਹੀਦੀ। ਹਾਲਾਂਕਿ ਇਹ ਜਿਹੜੀ ਗੱਲ ਹੈਗੀ ਹੈ, ਇਹਦੇ ਵਿੱਚ ਕੋਈ ਤੱਤ ਨਹੀਂ ਹੈ ਵੀ ਗੁਰੂ ਕਹੋ ਜਾਂ ਭਗਤ ਕਹੋ, ਉਹ ਤੇ ਰੱਬ ਰੂਪ ਆ, ਹਨਾ। ਜਦੋਂ ਉਹਨਾਂ ਦੀ ਬਾਣੀ ਗੁਰੂ ਦੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆ ਤੇ ਉਹ ਗੁਰੂ ਰੂਪ ਹੋ ਕਰਕੇ ਵਿਚਰ ਰਹੇ ਆ, ਉਪਦੇਸ਼ ਕਰ ਰਹੇ। ਸੋ ਮੇਰੀ ਇਹੋ ਬੇਨਤੀ ਹੈ ਕਿ ਜਿੰਨੇ ਵੀ ਰਵਿਦਾਸੀਏ ਭਾਈਚਾਰੇ ਨਾਲ ਸੰਬੰਧ ਰੱਖਦੇ ਆ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈ ਜਿਹਦੇ ਕਰਕੇ ਕਿ ਤੁਸੀਂ ਆਪਣੇ ਆਪ ਨੂੰ ਵੱਖਰਾ ਸਮਝੋ। ਇੱਦਾਂ ਦੇ ਬਹੁਤ ਲੋਕਾਂ ਵੱਲੋਂ, ਜਿਹੜੇ ਰਵਿਦਾਸੀਏ ਭਾਈਚਾਰੇ ਵੱਲੋਂ ਬਹੁਤ ਇੱਕ ਸਰਦਾਰ ਜਿਹਾ ਬੰਦਾ, ਉਹ ਕਾਫੀ ਇੱਦਾਂ ਦੀਆਂ ਗੱਲਾਂ ਕਰਦਾ, ਉਹਨੂੰ ਸੋਝੀ ਨਹੀਂ ਹੈ, ਨਾ ਉਹਨੂੰ ਬਾਣੀ ਦੀ ਸੋਝੀ ਹੈ, ਨਾ ਉਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਹੈ। ਕਈ ਸਿੰਘ, ਮੈਂ ਬਹੁਤ ਜ਼ਿਆਦਾ ਸਿੰਘ ਜਿਹੜੇ ਚੜ੍ਹਦੀ ਕਲਾ ਵਾਲੇ ਸਿੰਘ ਵੀ ਹੈਗੇ ਆ ਜਿਹੜੇ ਰਵਿਦਾਸੀਏ ਭਾਈਚਾਰੇ ਨਾਲ ਸੰਬੰਧਿਤ ਹੈ। ਪਹਿਲਾਂ ਇਹ ਗੱਲ ਕਹਿਣੀ ਹੀ ਥੋੜ੍ਹੀ ਅਜੀਬ ਜਿਹੀ ਲੱਗਦੀ ਹੈ ਕਿ ਰਵਿਦਾਸੀਆ ਸਿੱਖ, ਜੱਟ ਸਿੱਖ, ਲੁਬਾਣਾ ਸਿੱਖ ਜਾਂ ਸੈਣੀ ਸਿੱਖ, ਸਿੱਖ ਸਿੱਖ ਹੁੰਦਾ, ਉਹ ਕਦੀ ਉਹਦੇ ਪਿੱਛੇ ਹੋਰ ਕੁਛ ਨਹੀਂ ਲੱਗਦਾ। ਪਰ ਮੈਂ ਇਹ ਗੱਲ ਸਮਝਾਉਣ ਵਾਸਤੇ, ਗੱਲ ਨੂੰ ਕਰਨ ਵਾਸਤੇ, ਕਿਉਂਕਿ ਇਹ ਕੀਤੀ ਉਹਨਾਂ ਵੱਲੋਂ ਗਈ ਹੈ। ਕਈ ਜਿਹੜੇ ਅਨਾੜੀ ਜਿਹੜੇ ਹੁੰਦੇ ਆ, ਜਿਹਨਾਂ ਦੀ ਮੱਤ ਥੋੜ੍ਹੀ ਹੁੰਦੀ ਆ, ਉਹ ਇਹੋ ਜਿਹੀਆਂ ਗੱਲਾਂ ਕਰਦੇ ਆ। ਜਿਹੜਾ ਕੋਈ ਸਿਆਣਾ ਬੰਦਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਬੰਦਾ, ਕਦੀ ਉਹ ਇੱਦਾਂ ਦੀ ਗੱਲ ਨਹੀਂ ਕਰਦਾ। ਸੋ ਇਹੋ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਆਲੇ ਦੁਆਲੇ ਕਰਕੇ ਹੀ ਫੇਰੇ ਲਾਵਾਂ ਵਿਆਹ ਮੰਨਿਆ ਜਾਂਦਾ, ਉੱਦਾਂ ਉਹ ਪ੍ਰਵਾਨ ਨਹੀਂ ਹੈ। ਹਾਂਜੀ, ਸੋ ਜਥੇਦਾਰ ਜਿੰਨੇ ਵੀ ਟਕਸਾਲ ਨੂੰ ਸੰਬੰਧਿਤ ਹੈ ਜਾਂ ਹੋਰ ਸੰਸਥਾਵਾਂ ਨੂੰ ਸੰਬੰਧਿਤ ਹੈ, ਸਾਰਿਆਂ ਨੂੰ ਇਹ ਗੱਲ ਜਿਹੜੀ ਹੈ ਸਾਂਝੇ ਤੌਰ ਤੇ ਜਿਹੜੀ ਹੈ ਇਸ ਗੱਲ ਤੇ ਜਿਹੜਾ ਹੈਗਾ ਗੌਰ ਇਹ ਗੱਲ ਤੇ ਕਰਨਾ ਚਾਹੀਦਾ ਆ ਵੀ ਆਪਾਂ ਇਹ ਗੱਲ ਆਪਾਂ ਨਾ ਕਰਨ ਦਈਏ ਤੇ ਉਹਨਾਂ ਨੂੰ ਸਮਝਾਈਏ, ਉਹਨਾਂ ਦੇ ਕੰਨਾਂ ਦੇ ਵਿੱਚ ਇਹ ਜਿਹੜੀ ਗੱਲ ਜਾਣੀ ਚਾਹੀਦੀ ਹੈ, ਭਾਈ ਇਹ ਜਿਹੜਾ ਤੁਸੀਂ ਵਿਆਹ ਕੀਤਾ ਕੋਈ ਵਿਆਹ ਨਹੀਂ ਹੈ ਵੀ ਐਵੇਂ ਆਪਣੀ ਮੱਤ ਦੇ ਨਾਲ ਤੁਸੀਂ ਐਵੇਂ ਗੱਲ ਚੱਕ ਕੇ ਤੇ ਤੁਸੀਂ ਆਪੇ ਆਪਣੀ ਗੱਲ ਕਰ ਲਓ, ਇਹ ਕੋਈ ਗੱਲ ਬਣਦੀ ਨਹੀਂ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।